ਪੰਥਕ ਹਲਕਾ ਸੀ, ਤੁਸੀਂ ਪੰਥਕ ਉਮੀਦਵਾਰ ਸੋ, ਤੁਹਾਡੇ ਕੁਝ ਬਿਆਨ ਵੀ ਰਿਕਾਰਡਡ ਨੇ। ਤੁਸੀਂ ਕਿਹਾ ਵੀ ਮੇਰੀ ਹਵਾ ਬਹੁਤ ਜ਼ਿਆਦੀ, ਵੀ ਇਸ ਸਮੇਂ ਭਾਈ ਅੰਮ੍ਰਿਤਪਾਲ ਤੋਂ ਉੱਪਰ ਦੀ ਹਵਾ ਬਣ ਚੁੱਕੀ ਹੈ, ਪਰ ਇੱਕ ਰਾਤ ਪਹਿਲਾਂ ਹਵਾ ਕਿਵੇਂ ਬਦਲ ਜਾਂਦੀ ਹੈ?
ਇਹ ਦੱਸ ਰਿਹਾ ਭਾਜੀ, ਕਿਸੇ ਨੂੰ ਬਾਹਰ ਨਹੀਂ ਆਉਣ ਦਿੱਤਾ ਉਹਨਾਂ ਨੇ, ਹਨਾ, ਵੋਟ ਪਾਉਣ ਵਾਸਤੇ। ਜਿਹੜੇ ਮੇਰੇ ਵੀਰ ਭਰਾਵਾਂ ਨੇ ਵੋਟ ਪਾਣੀ, ਭੈਣਾਂ ਨੇ ਵੋਟ ਪਾਣੀ ਹੈ ਨਾ, ਉਹਨਾਂ ਨੂੰ ਕਿਤੇ ਧੱਕੇਸ਼ਾਹੀ ਕੀਤੀ, ਡਰਾ ਪਾਇਆ ਉਹਨਾਂ ਤੇ।
ਕਿਤੇ ਡਰਾਇਆ, ਕਿਤੇ ਲਾਲਚ ਵੀ ਦਿੱਤਾ ਗਿਆ?
ਉਹ ਲਾਲਚ ਤੇ ਭਾਈ ਪੈਸਾ ਤੇ ਬਹੁਤ ਜ਼ਿਆਦਾ ਵਰਤਾਇਆ ਉਹਨਾਂ ਨੇ, ਅੰਨ੍ਹੇਵਾਹ ਕਰੋੜਾਂ ਰੁਪਏ ਵਰਤਾਏ, ਕਰੋੜਾਂ ਰੁਪਏ। ਰਾਤ ਨੂੰ 10, ਰਾਤ 10 ਦੇ ਵਿੱਚ ਵਿੱਚ ਇਹ 10 ਦਾ ਵਾਕਿਆ ਵਾ। ਪਤਾ
ਅਕਾਲੀ ਦਲ ਨੂੰ ਇਕੱਲੇ ਨੂੰ ਨਹੀਂ ਜੀ, ਪਾਰਟੀਆਂ ਨੂੰ ਜਵਾਬ ਦੇ ਦਿੱਤਾ ਪੰਜਾਬ ਦੇ ਲੋਕ।
ਬੱਚੇ ਬੱਚੇ ਨੂੰ ਗਲੀ ਵਰਤਾਇਆ ਵਾ। ਐਵੇਂ ਥੋੜੀ ਵੋਟਾਂ ਮੈਨੂੰ ਜਿਹੜੀ ਵੋਟ ਪਈ ਹੈ ਨਾ ਭਾਜੀ, ਬਿਲਕੁਲ ਕਹਿ ਲਓ ਕਿ ਐ ਮਤਲਬ ਸਾਫ਼, ਜਿਹਨੂੰ ਕਹਿੰਦੇ ਨਾ ਸਾਫ਼, 1 ਰੁਪਈਆ ਨਹੀਂ ਗਿਣਤਾ, ਉਹ ਵੋਟ ਪਈ ਮੈਨੂੰ। ਜਿਹੜੇ ਸੰਤ ਜਨ ਜਰਨੈਲ ਸਿੰਘ ਭਿੰਡਰਾਂ ਨੂੰ ਮੰਨਦੇ, ਉਹਨਾਂ ਨੇ ਮੈਨੂੰ ਵੋਟ ਪਾਈ ਹੈ। ਜਿਹਨਾਂ ਨੂੰ ਪਤਾ ਸੀ, ਜਿੰਨੀ ਵੀ ਪਈ ਭਾਜੀ, ਮੈਂ ਕੋਈ ਹਲਕੇ 'ਚ ਪਹਿਲੀ ਵਾਰ ਵਿਚਰਿਆ, ਮੈਂ ਕਿਸੇ ਨੂੰ ਜਾਣਦਾ ਨਹੀਂ, ਪਹਿਚਾਣਦਾ ਨਹੀਂ, ਫਿਰ ਵੀ ਜਿੰਨੀ ਮੈਨੂੰ ਵੋਟ ਪਾਈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
14-15 ਹਜ਼ਾਰ ਵੋਟ ਹੁਣ ਤੱਕ ਪੈ ਚੁੱਕੀ ਹੈ।
ਕੋਈ ਗੱਲ ਨਹੀਂ, ਗਾਂਹ ਅੱਗੇ ਵੀ ਕੰਮ ਆਵਾਂਗੇ ਇਹਨਾਂ ਦੇ, ਗਾਂਹ ਵੀ ਕੰਮ ਕਰਨੇ ਆ। ਪਰ ਜਿਹੜੇ ਸਰਕਾਰ ਤੇ ਮੌਜੂਦਾ ਜਿੱਤਦੇ ਪਏ ਨੇ, ਹਨਾ, ਤੇ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਕਹਿਣਾ ਕਿ ਹਲਕਿਆਂ ਦੇ ਕੰਮ ਜ਼ਰੂਰ ਕਰਦੇ, ਵਿਕਾਸ ਜ਼ਰੂਰ ਕਰਦੇ, ਜਿਸ ਕਰਕੇ ਤੁਸੀਂ ਵੋਟ ਲਈ ਹੈ। ਉਹ ਨਾ ਹੋਵੇ ਵੋਟ ਲੈਣ ਤੋਂ ਬਾਅਦ ਤੁਸੀਂ ਨਜ਼ਰ ਹੀ ਨਹੀਂ ਕਿਸੇ ਨੂੰ ਆਓ।